ਸ਼ਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚਾਏ। ਸਾਡੇ ਘਰਾਂ ਵਿੱਚੋਂ ਮਹਿੰਗੀਆਂ ਤੋਂ ਮਹਿੰਗੀਆਂ ਗੱਡੀਆਂ ਨਿਕਲੀਆਂ, ਸਾਡੇ ਘਰਾਂ ਵਿੱਚੋਂ ਮਹਿੰਗੇ ਤੋਂ ਮਹਿੰਗੇ ਗਹਿਣੇ ਨਿਕਲੇ, ਸਾਡੇ ਘਰਾਂ ਵਿੱਚੋਂ ਮਹਿੰਗੇ ਤੋਂ ਮਹਿੰਗੇ ਕੱਪੜੇ ਨਿਕਲੇ, ਪਰ ਕਿਸੇ ਵੀ ਘਰ ਦੇ ਵਿੱਚੋਂ ਬੰਦੂਕ ਨਹੀਂ ਨਿਕਲਦੀ ਪਈ, ਕਿਸੇ ਵੀ ਘਰ ਵਿੱਚੋਂ ਤਲਵਾਰ ਨਹੀਂ ਨਿਕਲਦੀ ਪਈ, ਕਿਸੇ ਵੀ ਘਰ ਦੇ ਵਿੱਚੋਂ ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕੇ। ਦੇਖੋ, ਜਦੋਂ ਮੌਤ ਸਾਹਮਣੇ ਹੈ, ਜਦੋਂ ਜ਼ਾਲਮ ਸਾਡੇ ਘਰ ਨੂੰ ਅੱਗ ਲਾਉਣ ਵਾਸਤੇ ਆ ਰਿਹਾ, ਤੇ ਸਾਡਾ ਫਰਜ਼ ਹੈ ਅਸੀਂ ਉਹਦਾ ਡਟ ਕੇ ਮੁਕਾਬਲਾ ਕਰੀਏ। ਮੈਂ ਬੇਨਤੀ ਕਰ ਦੇਵਾਂ, ਮੈਂ ਕਿਸੇ ਦੇ ਜ਼ਖਮਾਂ ਤੇ ਲੂਣ ਨਹੀਂ ਛਿੜਕਦਾ ਪਿਆ, ਮੈਂ ਸਿਰਫ ਇੱਕੋ ਗੱਲ ਕਹਿੰਦਾ ਪਿਆ ਵੀ ਜਿਹੜੀ ਗੱਲ ਬਾਬਾ ਨਾਨਕ ਸਾਹਿਬ ਨੇ ਸਾਨੂੰ ਸਿਖਾਈ ਸੀ ਇਲਮਾਬਾਦ ਦੀ ਧਰਤੀ ਤੇ, ਵੀ ਸ਼ਾਹਾਂ ਸੁਰਤ ਗਵਾਈਆਂ, ਰੰਗ ਤਮਾਸ਼ੇ ਚਾਏ। ਖਿਆਲ ਕਰਨਾ, ਉਸ ਵੇਲੇ ਜਿਹੜੇ ਧਨਾਢ ਲੋਕ ਸਨ, ਉਹ ਰੰਗ ਤਮਾਸ਼ਿਆਂ ਵਿੱਚ ਗਲਤਾਨ ਸਨ। ਉਹਨਾਂ ਦੀ ਜ਼ਿੰਦਗੀ ਦਾ ਮਕਸਦ ਸਿਰਫ ਪੈਸਾ ਕਮਾਉਣਾ ਸੀ, ਉਹਨਾਂ ਦੀ ਜ਼ਿੰਦਗੀ ਦਾ ਮਕਸਦ ਸਿਰਫ ਪੈਸੇ ਦਾ ਦਿਖਾਵਾ ਕਰਨਾ ਸੀ। ਤੇ ਜਿਹੜੀਆਂ ਬੀਬੀਆਂ ਸੀ, ਉਹਨਾਂ ਦਾ ਕੰਮ ਕੀ ਸੀ? ਸਿਰਫ ਆਪਣੇ ਰੂਪ ਨੂੰ ਦੇਖਦੇ ਰਹਿਣਾ। ਖਿਆਲ ਕਰਨਾ, ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਖਦੇ ਨੇ, ਕਹਿੰਦੇ ਧਨ ਜੋਬਨ ਦੋਇ ਬੈਰੀ ਹੋਏ, ਜਿਨੀ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪੱਤ ਗਵਾਏ। ਕਹਿੰਦੇ ਨੇ ਰੂਪ ਵੀ ਇਹਨਾਂ ਦਾ ਵੈਰੀ ਬਣ ਗਿਆ, ਧਨ ਵੀ ਇਹਨਾਂ ਦਾ ਵੈਰੀ ਬਣ ਗਿਆ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਗੁਰੂ ਦੇ ਸਿੱਖੋ, ਤੁਹਾਡੇ ਘਰ ਵਿੱਚ ਮਹਿੰਗੀ ਤੋਂ ਮਹਿੰਗੀ ਬੜੀ ਵੱਡੀ ਗੱਡੀ ਹੋਣੀ ਚਾਹੀਦੀ ਹੈ, ਤੁਹਾਡੇ ਘਰ ਵਿੱਚ ਸੋਨੇ ਦੇ ਮਹਿੰਗੇ ਤੋਂ ਮਹਿੰਗੇ ਗਹਿਣੇ ਵੀ ਹੋਣੇ ਚਾਹੀਦੇ ਆ, ਪਰ ਉਹਨਾਂ ਗਹਿਣਿਆਂ ਦੇ ਨਾਲ ਤੁਹਾਡੇ ਘਰ ਵਿੱਚ ਹਥਿਆਰ ਵੀ ਹੋਣਾ ਚਾਹੀਦਾ ਹੈ। ਇਹ ਹਥਿਆਰ ਅਸੀਂ ਲੋਕਾਂ ਤੇ ਜ਼ੁਲਮ ਕਰਨ ਵਾਸਤੇ ਨਹੀਂ ਆ, ਇਹ ਹਥਿਆਰ ਅਸੀਂ ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ ਆ। ਜਦੋਂ ਪਾਗਲ ਕੁੱਤਾ ਤੁਹਾਡੇ ਘਰ ਵੱਲ ਦੇਖ ਕੇ ਭੌਂਕਦਾ ਹੋਵੇ ਤਾਂ ਸਾਹਮਣੇ ਪੱਥਰ ਮਾਰਨਾ ਹੀ ਪੈਂਦਾ ਹੈ, ਤਾਂ ਕੁੱਤਾ ਭੱਜਦਾ ਹੈ। ਤੁਹਾਡੇ ਘਰਾਂ ਵਿੱਚ ਸ਼ਸਤਰ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਸਰਕਾਰਾਂ ਦੀ ਪਾਲਿਸੀ ਬਣ ਚੁੱਕੀ ਹੈ, ਜਦੋਂ ਵੀ ਤੁਸੀਂ ਜਿੱਤਣਾ ਹੈ ਤੇ ਕਦੀ ਗੋਧਰਾ ਕਾਂਡ ਕਰ ਦਿੱਤਾ ਜਾਂਦਾ ਹੈ, ਜਦੋਂ ਵੀ ਵੋਟਾਂ ਲੈਣੀਆਂ ਤੇ ਚੁਰਾਸੀ ਦਾ ਕਾਂਡ ਕਰ ਦਿੱਤਾ ਜਾਂਦਾ ਹੈ, ਜਦੋਂ ਵੀ ਵੋਟਾਂ ਲੈਣੀਆਂ ਤਾਂ ਉਸ ਵੇਲੇ ਅਯੋਧਿਆ ਦੇ ਮੰਦਰ ਢਾਹ ਦਿੱਤੇ ਜਾਂਦੇ ਨੇ, ਜਦੋਂ ਵੀ ਵੋਟਾਂ ਲੈਣੀਆਂ ਤੇ ਬਾਬਰੀ ਮਸਜਿਦ ਨੂੰ ਢਾਹ ਦਿੱਤਾ ਜਾਂਦਾ। ਆਉਣ ਵਾਲੀਆਂ ਸਰਕਾਰਾਂ ਤੁਹਾਡੀਆਂ ਹਮਾਇਤੀ ਨਹੀਂ ਹੈ, ਤੁਹਾਨੂੰ ਆਪਣਾ ਬਚਾਅ ਆਪ ਕਰਨਾ ਪਵੇਗਾ। ਤੁਹਾਡੇ ਘਰਾਂ ਵਿੱਚ ਹਰ ਚੀਜ਼ ਮਹਿੰਗੀ ਤੋਂ ਮਹਿੰਗੀ ਹੋਣੀ ਚਾਹੀਦੀ ਹੈ, ਪਰ ਤੁਹਾਡੇ ਘਰਾਂ 'ਚ ਸ਼ਸਤਰ ਵੀ ਹੋਣੇ ਚਾਹੀਦੇ ਹੈ। ਤੁਹਾਡੀਆਂ ਧੀਆਂ ਬੱਚੀਆਂ ਦਰਵਾਜ਼ੇ ਬੰਦ ਕਰਕੇ ਦੁਹਾਈ ਨਾ ਪਾਉਣ ਕਿ ਸਾਡੀ ਇੱਜ਼ਤ ਬਚਾ ਲਓ। ਤੁਹਾਡੀਆਂ ਧੀਆਂ ਹੱਥ ਵਿੱਚ ਕਿਰਪਾਨ ਲੈ ਕੇ ਮਾਈ ਭਾਗੋ ਬਣ ਕੇ ਲਲਕਾਰਦੀਆਂ ਹੋਣ ਗਲੀ ਵਿੱਚ ਆ ਕੇ ਤੇ ਕਹਿੰਦੀਆਂ ਹੋਣ, ਮੇਰੀ ਇੱਜ਼ਤ ਨਾਲ ਤੁਸੀਂ ਬਾਅਦ ਵਿੱਚ ਖੇਡੋਗੇ, ਪਹਿਲੇ ਮੈਂ ਪੰਜਾਂ ਸੱਤਾਂ ਦੇ ਸਿਰ ਲਾਹ ਕੇ ਰੱਖ ਦੇਵਾਂਗੀ। ਮੈਂ ਪੰਜਾਂ ਸੱਤਾਂ ਦੇ ਸਿਰ ਲਾਹ ਕੇ ਰੱਖ ਦੇਵਾਂਗੀ, ਤੁਸੀਂ ਬਾਅਦ ਵਿੱਚ ਮੇਰੀ ਭਾਵੇਂ ਜਿਸਮ ਦੇ ਟੋਟੇ ਕਰ ਦਿਓ। ਇਹ ਸਾਡੀ ਧੀਆਂ ਦੇ ਵਿੱਚ ਇੱਕ ਜੁਰਤ ਹੋਣੀ ਚਾਹੀਦੀ ਹੈ, ਸਾਡੇ ਨੌਜਵਾਨਾਂ ਵਿੱਚ ਜੋਸ਼ ਹੋਣਾ ਚਾਹੀਦਾ ਹੈ। ਹਰੀ ਸਿੰਘ ਨਲੂਏ ਦਾ ਇਤਿਹਾਸ ਤੁਸੀਂ ਕਿੱਥੋਂ ਤੱਕ ਘਸੀਟ ਕੇ ਲੈ ਕੇ ਜਾਵੋਗੇ? ਜਦੋਂ ਵੀ ਗੱਲ ਚੱਲਦੀ ਹੈ ਬਹਾਦਰੀ ਦੀ, ਤੁਸੀਂ ਢਾਈ ਸੌ ਸਾਲ ਪਿੱਛੇ ਹਰੀ ਸਿੰਘ ਨਲੂਏ ਨੂੰ ਲੱਭਦੇ ਹੋ ਕਿ ਅੱਜ ਤੁਹਾਡੇ 'ਚ ਹਰੀ ਸਿੰਘ ਨਲੂਆ ਨਹੀਂ ਹੈ? ਅੱਜ ਤੁਹਾਡੇ ਖੂਨ ਦੀ ਗਰਮੀ ਖਤਮ ਹੋ ਗਈ ਹੈ। ਤੁਸੀਂ ਜਦੋਂ ਵੀ ਰਾਜੇ ਦੀ ਗੱਲ ਕਰਦੇ ਹੋ, ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਲੱਭਣਾ ਪੈਂਦਾ ਹੈ ਕਿ ਤੁਹਾਡੇ ਵਿੱਚ ਅੱਜ ਰਾਜਾ ਪੈਦਾ ਨਹੀਂ ਹੋ ਸਕਦਾ। ਤੁਹਾਨੂੰ ਜਦੋਂ ਵੀ ਕਿਸੇ ਲੜਕੀ ਦੀ ਬਹਾਦਰੀ ਦੀ ਗੱਲ ਕਰਨੀ ਪੈਂਦੀ ਹੈ, ਤੁਸੀਂ ਮਾਈ ਭਾਗੋ ਨੂੰ ਜਾ ਕੇ ਲੱਭਦੇ ਹੋ। ਤਿੰਨ ਸੌ ਸਾਲ ਪਹਿਲਾਂ ਜੋ ਹੋ ਚੁੱਕਾ ਹੈ, ਅੱਜ ਤੁਹਾਡੇ ਵਿੱਚ ਮਾਈ ਭਾਗੋ ਕਿਉਂ ਨਹੀਂ ਪੈਦਾ ਹੋ ਸਕਦੀ? ਅੱਜ ਤੁਹਾਡੀਆਂ ਧੀਆਂ ਮਾਈ ਭਾਗੋ ਕਿਉਂ ਨਹੀਂ ਬਣ ਸਕਦੀਆਂ? ਅੱਜ ਸਿਰਫ ਤਾਂ ਸਿਰਫ ਗੁਰੂ ਦਾ ਸਿੱਖ ਲੰਗਰਾਂ ਤੱਕ ਸੀਮਤ ਰਹਿ ਗਿਆ। ਲੰਗਰ ਛਕ ਲਵੋ, ਢੋਲ ਵਜਾ ਲਵੋ, ਪ੍ਰਭਾਤ ਫੇਰੀਆਂ ਕੱਢ ਲਵੋ, ਫੁੱਲਾਂ ਦੀ ਵਰਖਾ ਕਰ ਦੇਵੋ, ਇੱਕ ਦੂਜੇ ਦੇ ਗਲ 'ਚ ਸਰੋਪੇ ਪਾ ਕੇ ਖੁਸ਼ ਕਰ ਦੇਵੋ। ਇਸ ਤੋਂ ਅੱਗੇ ਸਾਡੀ ਸੋਚ ਨਹੀਂ ਹੈ। ਮੈਨੂੰ ਮਾਫ ਕਰ ਦੇਣਾ। ਇੱਕ ਦੂਜੇ ਦੇ ਗਲ 'ਚ ਸਰੋਪੇ ਪਾ ਦੇਵੋ, ਜਿਹੜਾ ਰੁੱਸ ਜਾਂਦਾ ਕਿ ਰੁੱਸ ਗਿਆ ਜੀ ਫਲਾਣਾ, ਕਹਿੰਦੇ ਲਿਆਓ ਫੜ ਕੇ, ਸੰਗਤ ਦੇ ਦੋ ਤਿੰਨ ਵਾਰੀ ਸਰੋਪੇ ਪਾਵਾਂਗੇ, ਆਪਣੇ ਆਪ ਖੁਸ਼ ਹੋ ਜਾਵੇਗਾ। ਮੈਨੂੰ ਮਾਫ ਕਰ ਦੇਣਾ, ਇਹ ਕੜਵੀ ਸੱਚਾਈ ਹੈ। ਸਰੋਪਿਆਂ ਤੱਕ ਸੀਮਿਤ ਨਾ ਰਹੋ, ਪ੍ਰਭਾਤ ਫੇਰੀਆਂ ਤੱਕ ਸੀਮਿਤ ਨਾ ਰਹੋ, ਬ੍ਰੈਡ ਪਕੌੜਿਆਂ ਦੇ ਸਵਾਦ ਤੱਕ ਸੀਮਿਤ ਨਾ ਰਹੋ। ਇਹ ਬ੍ਰੈਡ ਪਕੌੜੇ ਜਿਹੜੇ ਤੁਹਾਨੂੰ ਪ੍ਰਭਾਤ ਫੇਰੀਆਂ 'ਚ ਮਿਲਦੇ ਆ ਨਾ, ਮੈਨੂੰ ਮਾਫ ਕਰ ਦੇਣਾ, ਮੈਂ ਪ੍ਰਭਾਤ ਫੇਰੀਆਂ ਦੇ ਬਾਈਕਾਟ ਵਿੱਚ ਨਹੀਂ ਹੈ। ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਨਗਰ ਕੀਰਤਨ ਨਾ ਕੱਢੋ, ਮੈਂ ਕਹਿੰਦਾ ਕਿ ਤੁਹਾਡੀਆਂ ਧੀਆਂ ਦੇ ਵਿੱਚੋਂ ਵੀ ਮਾਈ ਭਾਗੋ ਪੈਦਾ ਹੋਣੀ ਚਾਹੀਦੀ ਹੈ। ਤੁਸੀਂ ਤਿੰਨ ਸੌ ਸਾਲ ਪਿੱਛੇ ਜਾ ਕੇ ਕਿਉਂ ਲੱਭਦੇ ਹੋ ਕਿ ਮਾਈ ਭਾਗੋ ਕੋਈ ਸੀ? ਤੁਸੀਂ ਅੱਜ ਵੀ ਆਖੋ ਕਿ ਸਾਡੀ ਧੀ ਰਾਣੀ ਵੱਲ ਕੋਈ ਸਟੇਸ਼ਨ ਤੇ ਦੇਖਦਾ ਪਿਆ ਸੀ ਤੇ ਸਾਡੀ ਧੀ ਰਾਣੀ ਨੇ ਦੋਵਾਂ ਚਾਰਾਂ ਨੂੰ ਚੁੱਕ ਕੇ ਗੱਡੀ ਦੇ ਥੱਲੇ ਸੁੱਟ ਦਿੱਤਾ, ਮਜ਼ਾ ਤਾਂ ਤਾਂ ਆਉਣਾ ਚਾਹੀਦਾ ਹੈ। ਅੱਜ ਵੀ ਤੁਹਾਡੇ 'ਚ ਹਰੀ ਸਿੰਘ ਨਲੂਏ ਪੈਦਾ ਹੋਣੇ ਚਾਹੀਦੇ ਹੈ। ਅੱਜ ਵੀ ਤੁਹਾਡੇ ਵਿੱਚ ਮਹਾਰਾਜਾ ਰਣਜੀਤ ਸਿੰਘ ਵਰਗੇ ਯੋਧੇ ਪੈਦਾ ਹੋਣੇ ਚਾਹੀਦੇ ਹੈ। ਤੁਸੀਂ ਤਿੰਨ ਸੌ ਸਾਲ ਪਿੱਛੇ ਦੀਆਂ ਉਦਾਹਰਨਾਂ ਦਿੰਦੇ ਹੋ। ਆ ਜਿਹੜੇ ਨਵਾਬ ਹੁੰਦੇ ਸੀ ਨਾ, ਨਵਾਬ।